ਹਾਂਜੀ, ਸਾਰਿਆਂ ਦਾ welcome ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਹੜਾ lucky draw ਹੈਗਾ ਆਪਾਂ ਕੱਢਣ ਜਾ ਰਹੇ ਹਾਂ ਜੀ। ਲਓ ਜੀ, ਵੈਸੇ ਬੰਦੇ ਤਾਂ ਆਪਣੇ ਕੋਲੇ ਥੋੜੇ ਹੀ ਆਏ ਨੇ lucky draw ਕੱਢਣ ਲਈ ਸਪੈਸ਼ਲ ਸਪੈਸ਼ਲ, ਤੇ ਸਾਡੇ ਖਾਸ ਮਹਿਮਾਨ ਆਏ ਨੇ ਜੀ ਅੱਜ lucky draw ਆ। ਦੇਖੋ ਕਿਹਦੇ ਲਈ ਨਿਕਲਦੀਆਂ ਨੇ। ਮਾਸੀ, ਬਾਕਸ ਉੱਧਰ ਲੈ ਕੇ ਆਵੋ, ਖੋਲੋ ਇਹਨੂੰ, ਬਾਕਸ ਨੂੰ ਹਿਲਿਆ ਦਿਓ ਇਹਨੂੰ ਸਮਾਰ ਕੇ, ਠੀਕ ਆ? ਵੀ ਕਿਸੇ ਨੂੰ ਕੋਈ ਆਏ ਨਾ ਲੱਗੇ ਵੀ ਆਪਾਂ ਕਿਸੇ ਦੀ ਪਰਚੀ ਕੱਢੀ ਨਹੀਂ ਹੈਗੀ। ਲੈ ਕਮਲ, ਸਾਰਿਆਂ ਦੀ ਵੀਡੀਓ ਬਣਾ ਦੇ, ਠੀਕ ਆ?
ਮੰਮੀ ਕਰ ਕਦੀ ਪਤਾ ਮੈਂ ਤਾਂ ਇੱਧਰ ਜੇ ਬੈਠੀ ਹੋਈ
ਅਗਲੇ lucky draw.
ਫੇਰ ਨਹੀਂ ਨਿਕਲਦਾ ਹੁੰਦਾ, ਨਹੀਂ ਤਾਂ ਬਾਹਰ ਨਿਕਲਦਾ ਨਿਕਲਦਾ। ਉੱਥੇ ਬਹਿ ਜਾਂਦੇ ਚੌਂਕੀ ਚੌਕੜੀ ਕਿਤੇ।
ਲਓ ਵੀ, ਪਹਿਲੀ ਪਰਚੀ ਜਿਹੜੀ ਕੱਢਾਂਗੇ ਉਹ ਪ੍ਰੈਸ ਨਿਕਲੂਗੀ, ਠੀਕ ਆ? ਲਾਸਟ ਤੇ ਕੱਢਾਂਗੇ ਦੁਬਾਰਾ।
ਪਹਿਲੀ ਨਾ ਕੜੀ ਭਾਈ ਮੇਰੀ।
ਨਹੀਂ, ਪਹਿਲਾਂ
ਤੂੰ ਆ ਜਾ।
ਉਹ ਰੈਂਪੀ ਕਿੱਥੇ ਆ ਗਈ?
ਔਰ ਮਾਦਾ ਫਿਰ
ਬੁਲਾਓ।
ਲਾ ਕੇ ਲਈ ਪੜਿਆ ਨੂੰ ਕੱਪੜੇ ਦਿਖਾਈ ਜਾਂਦੇ ਹਾਂ ਕਿਹਨੂੰ ਆ ਜਾ ਜਾ।
ਲਾ
ਬੁਲਾਓ ਯਾਰ, ਦੋ ਮਿੰਟ ਰੋਕ ਦੋ ਅਗਲੇ ਨੂੰ, ਹੁਣ ਆਪਾਂ ਆਪਣਾ ਕੰਮ ਤਾਂ ਕਰ ਲਈਏ ਮਾੜਾ ਜਿਹਾ।
ਆ ਮੁੰਡੇ ਨੂੰ ਭੇਜ ਦੇ।
ਰੈਂਪੀ।
ਹੋਰ
ਫੇਰ ਨਹੀਂ ਕੰਮ ਗੱਲ ਬਣੀ।
ਗੱਲ ਨਹੀਂ ਬਣਨੀ ਫਿਰ।
ਮੈਂ ਵੀ ਚੱਕ ਕੇ ਡੱਬਾ ਡੁੱਬਾ ਹੀ ਲਿਆਂਦੀ, ਜੇ ਪਤਾ ਹੁੰਦਾ। ਹਨਾ ਕਿ ਕੋਈ ਨਹੀਂ, ਮੈਨੂੰ ਤਾਂ ਪਤਾ ਨਹੀਂ ਕਹਿੰਦਾ ਉਹ ਦੇਖ।
ਇਹ ਕਿਹਦਾ ਮੁੰਡਾ?
ਕਿਹਦਾ ਮੁੰਡਾ ਫੈਸ਼ਨ ਕਿਵੇਂ
ਕੀ ਹੋ ਗਿਆ?
ਹੈ? ਇਹ ਭੈਣੇ ਮੇਰੀ ਭੈਣ ਦਾ ਮੁੰਡਾ।
ਆ ਗਈ ਰੈਂਪੀ ਵੀ।
ਆ ਜਾਓ ਵੀ।
ਉਦੋਂ ਵੀ ਕੱਟ ਗਿਆ ਸੀਗਾ।
ਇਹ ਭਾਈ ਸਾਰੀਆਂ ਆਪਣੀਆਂ ਜਿਹੜੀਆਂ ਪਰਚੀਆਂ ਨੇਗੀਆਂ। ਲਓ ਜੀ, ਬੁਲਾ ਦਈਏ ਜਕਾਰਾ ਫਿਰ ਪਹਿਲੀ ਪਰਚੀ ਦਾ।
ਬੁਲਾ ਦੇ, ਬੁਲਾ ਦੇ।
ਆ ਜਾ। ਲਓ ਜੀ, ਪਹਿਲੀ ਪਰਚੀ ਤੇ ਪ੍ਰੈਸ ਨਿਕਲੂਗੀ, ਠੀਕ ਆ? ਉਹਨੂੰ ਬੁਲਾ ਦਿਓ ਰਿੰਪੀ ਨੂੰ ਮਾੜਾ ਜਿਹਾ।
ਆ ਗਈ ਰੈਂਪੀ।
ਰਣਜੀਤ ਕੌਰ ਸੈਣਾ, ਅਠਾਨਵੇਂ ਇੱਕ ਸੌ ਪੰਤਾਲੀ ਬਾਨਵੇਂ ਤਿੰਨ ਸੌ ਅਠਤਾਲੀ, ਸੈਣੇ ਤੋਂ ਆ ਜੀ ਇਹ ਪਰਚੀ।
ਸਹਿਣੇ ਨਹੀਂ।
ਜਿਨ੍ਹਾਂ ਦੀ ਵੀ ਪਰਚੀ ਆ ਉਹ ਸਾਡੇ ਨਾਲ ਕੰਟੈਕਟ ਕਰ ਲੈਣ। ਪ੍ਰੈਸ ਆ ਜੀ ਰਣਜੀਤ ਕੌਰ ਸੈਣਾ। ਇਹ ਮੰਮੀ ਪਰਚੀ ਇਹਦੇ ਵਿੱਚ ਐਂ ਪਾ ਦਿਓ।
ਐ ਲਾ ਦੋ ਉੱਤੇ ਚੇਪੀ ਨਾਲ, ਚੇਪੀ ਨਾਲ ਲਾ ਦੋ।
ਰਿੰਪੀ ਆ ਜਾ ਦੋ ਮਿੰਟ ਹੁਣ। ਕਿਵੇਂ?
ਉਹਦਾ ਫੋਨ ਆਈ ਜਾਂਦਾ ਸੀ ਤੇਰੀ ਮੰਮੀ ਦਾ।
ਨਹੀਂ, ਇਹ ਤਾਂ ਦੋ ਵਾਰੀ ਆਇਆ ਫੋਨ ਪਹਿਲਾਂ।
ਚਲ ਜਾ ਕੇ ਫਿਰ ਕਾਲ ਕਰੀ ਚੰਗਾ। ਆ ਫੜਿਓ ਪ੍ਰੈਸ। ਮੰਮੀ ਆ ਜਾਣਾ, ਇੱਧਰ ਆ ਜਾਓ। ਰਣਜੀਤ ਕੌਰ ਸੈਣਾ, ਸੈਣਾ ਨੂੰ ਵਧਾਈਆਂ ਹੋਣ ਜੀ ਪ੍ਰੈਸ ਦੀ।
ਨਹੀਂ, ਵਧਾਈਆਂ ਸੱਤ ਤਾਂ ਹੋ ਗਈ।
ਜਸਪ੍ਰੀਤ ਕੌਰ ਜੱਗਾ ਸਿੰਘ ਬਰਿਆਮ ਕੇ।
ਚੱਕ।
ਪ੍ਰੈਸ, ਅਗਲੀ ਪ੍ਰੈਸ ਦਿਓ ਜੀ।
ਵਿਚੋਲੇ ਵਿਚੋਲੇ
ਨਹੀਂ, ਇਹ ਕੋਈ ਉਹ ਨਹੀਂ ਭਾਈ, ਦੇਖੋ ਜਿਹਨੇ ਪਰਚੀ ਚੱਕਣੀ ਆ ਉਹ ਤੁਸੀਂ
ਹੋਰ ਚੱਕ ਲਓ, ਚਾਹੇ ਵੀ ਬੜਾ ਚੱਕ ਲਓ, ਹੋਰ ਚੱਕ ਲਓ, ਕਿਸੇ ਹੋਰ ਲਾ ਦੀ ਇਹਨਾਂ ਤੋਂ ਹੋਰ ਚੱਕ ਲਓ ਇੱਕ।
ਚੱਕੀ ਜਾਂਦੇ ਜਾਂ ਕੋਈ ਜਵਾਬ ਨਹੀਂ ਆਏ ਚੱਕ ਚੱਕਣ ਤਾਂ ਕੋਈ ਨਹੀਂ।
ਚੱਲ ਚੱਕ ਲੈ, ਹੋਰ ਚੱਕ ਲਓ ਜੀ। ਨਹੀਂ ਕੋਈ ਨਾ, ਫੇਰ ਕੀ ਹੋ ਗਿਆ?
ਨਹੀਂ ਨਹੀਂ, ਇਹ ਜਵਾਕ ਤਾਂ ਚੱਕਦੇ ਹੁੰਦੇ, ਚੱਕੀ ਚੱਲ, ਚੱਕੀ ਚੱਲ।
ਸਾਰਿਆਂ ਦੀ ਬਣਾ ਦੇ ਵੀਡੀਓ ਚੰਗਾ।
ਵਧੀਆ ਲੱਗਦਾ ਸੂਟ ਜੀ ਜਵਾਕ।
ਹਾਂ, ਨਾ ਉਹਦੇ ਕੋਈ ਨਿਸ਼ਾਨੀ ਨਹੀਂ।
ਹਾਂ, ਉਹ ਤੇ ਜਵਾਕ ਨੇ ਤਾਂ ਪਰਚੀ ਚੱਕ ਕੇ ਬਣਾਉਣੀ ਆ, ਤੇ ਕੀ ਆ?
ਹੈ ਨਾ, ਮੈਂ ਤੂੰ ਇੱਕ ਚੱਕ ਲਾ।
ਅਗਲਾ ਕੈਂਪਰ ਆ ਜੀ ਸੇਬੂ ਚਾਚਾ ਬਿਜਲੀ ਵਾਲੇ।
ਹੂੰ, ਇਹਨੂੰ ਕੋਈ ਬੋਰਡ ਬੂਡ ਕੱਢ ਦੇਣਾ ਸੀ ਤਾਰਾਂ ਵਾਲਾ
ਹੈ।
ਸੇਬੂ ਤੋਂ ਬੋਰਡ ਬੂਡ ਕੱਢ ਦੇਣਾ।
ਆ ਲਓ ਜੀ ਸੇਬੂ ਚਾਚਾ ਬਿਜਲੀ ਵਾਲੇ।
ਜਾਂ ਪੱਖ ਪਾ ਕੇ ਗਿਆ ਪਤਾ ਨਹੀਂ।
ਮੰਮੀ ਆ ਜਾ, ਆ ਜਾ।
ਪੱਖਾ ਪੁੱਖਾ ਕੱਢ ਦੇਣਾ, ਵਧੀਆ ਚੱਲ ਵੇਚ ਜੂਗਾ।
ਮੇਰਾ ਕੀ ਕੱਢੇਗੀ?
ਕੀ ਪਤਾ ਤੇਰੀ ਕਿਸਮਤ ਚ ਹੋਵੇ ਕੁਛ। ਲੈ ਵੀ ਅਗਲੀ ਪਰਚੀ ਮੈਂ ਕੱਢਦੀ ਆ, ਮੈਨੂੰ ਗਾਲਾਂ ਨਾ ਦਿਓ ਦੂਜੇ ਜਿਹਨੂੰ ਨਾ ਨਿਕਲੀ। ਗਗਨ ਆਂਟੀ ਨੂੰ ਕੈਂਪਰ ਨਿਕਲਿਆ ਜੀ।
ਲੈ।
ਕਿਹੜੀ? ਉਹ ਸੀ ਜਿਹੜੀ ਪਰਾਂ ਉਹ
ਸਾਹਮਣੇ ਨੂੰ ਇਹਨਾਂ ਦੀ ਸਾਹਮਣੇ ਨੂੰ ਰਾਤ ਨੂੰ ਲਾਈਟਾਂ ਵਾਲੀ ਨੂੰ।
ਲੈਸਾਂ ਵਾਲੀ ਨੂੰ।
ਲਓ ਜੀ, ਆ ਹੋ ਗਿਆ ਗਗਨ ਆਂਟੀ ਦਾ ਕੈਂਪਰ। ਚੱਲ ਵੀ ਸਿਮਰ, ਚੱਕ ਸਿਮਰਤ। ਹਰਜਿੰਦਰ ਕੌਰ ਬਾਰ ਵਾਲੇ ਕੈਂਪਰ। ਲਓ ਜੀ, ਹੁਣ ਲਾਸਟ ਆਪਣੀਆਂ ਜਿਹੜੀਆਂ ਦੋ ਪਰਚੀਆਂ ਨੇ ਉਹ ਰਹਿ ਗਈਆਂ ਬੈੱਡ ਵਾਲੀਆਂ।
ਲੱਗੇ ਨਿਕਲ ਗਿਆ ਨਾ। ਹੁਣ ਅੱਗੇ ਪਤਾ ਨੀ ਕੀ ਸੂਟ ਨਿਕਲਿਆ ਸੀ। ਹਾਂ, ਉਹਨੂੰ ਨਿਕਲਦਾ।
ਲਓ ਜੀ, ਹੁਣ ਆਪਣੇ ਦੋ ਲਾਸਟ ਤੇ ਜਿਹੜੇ ਬੈੱਡ ਰਹਿ ਗਏ ਨੇ ਕੱਢਣ ਵਾਲੇ।
ਬਾਹਰ ਵਾਲਿਆਂ ਨੂੰ। ਸਾਨੂੰ ਤਾਂ ਕਿਤੇ ਨਿਕਲ ਹੀ ਨਹੀਂ।
ਪਤਾ ਨਹੀਂ ਕੱਟ ਰਹਿ ਗਿਆ ਬਾਬਾ।
ਲੈ ਵੀ ਸਿਮਰਤ, ਚੱਕ ਦੇ ਕਰਾਂ, ਦੇਖਦੇ ਆ ਵੀ ਦੀਵਾਨ ਬੈੱਡ ਕਿਹਦੇ ਹਿੱਸੇ ਆਉਂਦਾਗਾ।
ਆਹ ਦੇਖੀ ਬੈਠੀ ਤੂੰ।
ਮੈਂ ਆਉਣੀ ਆ ਕਿ ਮੈਂ ਕੱਪੜੇ ਦੀ ਦੁਕਾਨ ਤੇ।
ਨਿਰਮਲ ਸਿੰਘ ਭੋਤਨਾ, ਨਿਰਮਲ ਸਿੰਘ ਭੋਤਨਾ ਤੇ ਉਹਨਾਂ ਨੂੰ ਦੀਵਾਨ ਬੈੱਡ ਨਿਕਲਿਆ ਜੀ, ਵਧਾਈਆਂ ਹੋਣ।
ਤੂੰ ਸਾਡੇ ਪਿੰਡ ਦੇ ਨੇੜੇ ਤੇੜੇ ਤੋਂ ਨਿਕਲਿਆ। ਥੋੜਾ ਜਿਹਾ ਤਾਂ ਗਾਣ ਹੋਣਾ।
ਆਂਟੀ ਦੇ ਪਿੰਡ ਦੇ ਨੇੜੇ ਨਿਕਲਿਆ, ਆਂਟੀ ਨੂੰ ਬਹੁਤ ਖੁਸ਼ੀ ਆ।
ਬੰਦ ਕਰ ਬੰਨੀ ਨਾ ਹੋ ਜਾਂਦੀ ਹੋਰ ਹੁਣ ਮੇਰੇ ਪਿੰਡ।
ਇੱਕ ਵਾਰ ਹੋ ਰਿਹਾ।
ਲਓ ਜੀ, ਲਾਸਟ ਇੱਕ ਬੈੱਡ ਰਹਿ ਗਿਆ ਜੀ ਆਪਣਾ ਕੱਢਣ ਵਾਲਾ।
ਪੰਜਾਹ ਰੁਪਏ ਦੇ ਦੀ ਜਸਵੀਰ ਤੋਂ ਨਿਕਲ ਹੋਰ ਥੱਲੇ।
ਬੈੱਡ ਦਿਖਾ ਦਿਓ ਭਾਈ, ਆਹ ਬੈੱਡ ਨਿਕਲਿਆ ਨਿਰਮਲ ਸਿੰਘ ਭੋਤਨਾ।
ਚਾਚਾ।
ਤੇ ਅਗਲੀ ਪਰਚੀ ਚੱਕ ਦੇ ਕਰਾਂ।
ਚੱਕ ਦੇ ਪੁੱਤ, ਪੁੱਤ ਨਾਲ ਵਾਸਤੇ ਕੱਢ ਲਾ ਦੇ।
ਮਨਜੀਤ ਸਿੰਘ, ਪਰਮਜੀਤ ਕੌਰ ਕੌਂਕੇ ਵਾਲੀ ਆਂਟੀ।
ਚੱਕ।
ਹਾਏ ਹਾਏ।
ਹਾਏ ਹਾਏ।
ਗਾਉਂ
ਜਿਹਨੂੰ ਲੋੜ ਨਹੀਂ ਸੀ ਮੈਨੂੰ। ਬਸ ਮੈਂ ਤੇਰੇ ਤੇਰੇ
ਫਿਰ ਦਾਨ ਕਰਦੇ ਹਨਾ ਵੀ। ਲਓ ਜੀ, ਜਿਹੜਾ ਆਪਣਾ lucky draw ਸੀ ਉਹ ਸਾਰੇ ਆਪਾਂ ਕੱਢਤੇ ਨੇ। ਹੁਣ ਭਾਈ ਮੇਰੀ ਗੱਲ ਤੇ ਹੁਣ ਆਪਣੇ ਆਪਣੇ ਜਿਹੜੇ ਨਾਮ ਨੇ ਜੀ ਉਹ ਸਾਰੇ ਜਣੇ ਲਿਜਾ ਸਕਦੇ ਨੇਗੇ, ਜਿਨ੍ਹਾਂ ਨੂੰ ਵੀ ਨਿਕਲਿਆ, ਜਿਨ੍ਹਾਂ ਨੂੰ ਦੂਰੋਂ ਨਿਕਲਿਆ ਉਹਨਾਂ ਨੂੰ ਆਪਾਂ ਕਾਲ ਕਰਾਂਗੇ ਜੀ। ਤੇ ਸਾਰਿਆਂ ਵੱਲੋਂ ਬਾਏ ਬਾਏ, ਟਾਟਾ, ਠੀਕ ਆ ਜੀ, ਸਤਿ ਸ੍ਰੀ ਅਕਾਲ।
ਟਾ ਟਾ ਟਾ।